ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਬਲੌਗ ਦਾ ਨਾਮ ਹੈ ਚਹਿਲ ਬਲੌਗ। ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਆਲੂ ਪਕੌੜਿਆਂ ਦੀ ਸਬਜ਼ੀ ਦੀ ਰੈਸਿਪੀ। ਕਈ ਭੈਣ ਭਰਾ ਮੇਰੇ ਪਕੌੜਿਆਂ ਦੀ ਸਬਜ਼ੀ ਉਹ ਪਕੌੜਿਆਂ ਦੀ ਖਾਂਦੇ ਆ ਜਿਹੜੇ ਰੈਡੀਮੇਡ ਪਕੌੜੇ ਆਉਂਦੇ ਆ, ਪਰ ਸਾਡੀ ਫੈਮਿਲੀ ਘਰ ਦੇ ਪਕੌੜੇ ਬਣਿਆਂ ਦੀ ਹੀ ਸਬਜ਼ੀ ਖਾਂਦੇ ਨੇ। ਆ ਲਿਆ ਜੀ ਅਸੀਂ ਬੇਸਣ, ਹੁਣ ਆਪਾਂ ਗੁੰਨਦੇ ਹਾਂ ਜੀ ਆਟਾ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜਾ ਜਿਹਾ ਨਮਕ ਤੇ ਮਿਰਚ। ਲਓ ਜੀ, ਆਪਾਂ ਹੁਣ ਆਟਾ ਗੁੰਨ ਲਿਆ, ਆਟਾ ਗੁੰਨ ਕੇ ਕਰ ਲਿਆ ਆਪਾਂ ਤਿਆਰ। ਤੇ ਹੁਣ ਆਪਾਂ ਇਹਦੇ ਬਣਾਉਣੇ ਆ ਜੀ ਪਕੌੜੇ। ਇਹ ਨਾ ਜੀ ਪੁਰਾਣੇ ਟਾਈਮ ਦੇ ਵਿੱਚ ਵੀ ਬਜ਼ੁਰਗ ਸਾਰੇ ਆਪਣੇ ਇਸ ਤਰ੍ਹਾਂ ਹੀ ਪਕੌੜੇ ਬਣਾ ਕੇ ਸਬਜ਼ੀ ਤਿਆਰ ਕਰਦੇ ਸੀ। ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਸ ਤਰ੍ਹਾਂ ਦੀ, ਤੁਸੀਂ ਬਣਾ ਕੇ ਵੀ ਜ਼ਰੂਰ ਦੇਖਿਓ। ਪਕੌੜੇ ਨਾ ਜੀ ਕੱਚੇ ਹੁਣ ਆਪਾਂ ਕਰ ਲਏ ਤਿਆਰ। ਇੱਧਰ ਪਾ ਲਿਆ ਆਪਾਂ ਕੁੱਕਰ ਦੇ ਵਿੱਚ ਘਿਓ ਤੇ ਇਹਨਾਂ ਨੂੰ ਹੁਣ ਆਪਾਂ ਫਰਾਈ ਕਰਦੇ ਆਂ, ਫਰਾਈ ਕਰਕੇ ਤਿਆਰ ਕਰਦੇ ਆਂ। ਇਸ ਤਰ੍ਹਾਂ ਨਾ ਹੀ ਇਹਨਾਂ ਨੂੰ ਆਪਾਂ ਪਕਾ ਲੈਣਾ ਹੁਣ ਪਹਿਲਾਂ। ਇਹ ਜਦੋਂ ਪੱਕ ਗਏ ਜੀ, ਉਸ ਤੋਂ ਬਾਅਦ ਇਹਨਾਂ ਦੀ ਸਬਜ਼ੀ ਬਣੂਗੀ। ਲਓ ਜੀ, ਹੁਣ ਆਪਾਂ ਮਸਾਲਾ ਇਹ ਮਟੀਰੀਅਲ ਤਿਆਰ ਕਰ ਲਿਆ ਜੀ, ਪਿਆਜ਼, ਲਸਣ, ਹਰੀ ਮਿਰਚ ਪਾ ਕੇ। ਤੇ ਆਪਾਂ ਹੁਣ ਇਹਨੂੰ ਲਾਉਣੇ ਆ ਤੜਕਾ ਸਬਜ਼ੀ ਨੂੰ। ਤੇ ਜਦੋਂ ਮਸਾਲਾ ਭੁੱਜ ਗਿਆ, ਉਸ ਤੋਂ ਬਾਅਦ ਫਿਰ ਆਪਾਂ ਆਲੂ ਤੇ ਪਕੌੜੇ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲਾ।
ਨਮਕ ਪਾਵਾਂਗੇ ਜੀ ਪਹਿਲਾਂ ਤਾਂ ਆਪਾਂ, ਉਸ ਤੋਂ ਪਾਵਾਂਗੇ ਬਾਅਦ ਹਲਦੀ 1 ਚਮਚ, ਤੇ ਫਿਰ ਪਾਵਾਂਗੇ ਜੀ ਇੰਨੀ ਆਪਾਂ ਲਾਲ ਮਿਰਚ। ਇਹਨੂੰ ਆਪਾਂ ਹੁਣ ਭੁੰਨਣ ਵਾਸਤੇ ਰੱਖਤਾ ਜੀ। ਮਸਾਲਾ ਗਿਆ ਜੀ ਹੁਣ ਆਪਣਾ ਭੁੱਜ, ਲਾਲ ਹੋ ਗਿਆ, ਤੁਸੀਂ ਦੇਖ ਸਕਦੇ ਹੋਗੇ ਬਿਲਕੁਲ। ਜਿਹੜੇ ਪਕੌੜੇ ਫਰਾਈ ਕਰੇ ਸੀਗੇ ਜੀ, ਉਹਨਾਂ ਦੇ ਆਪਾਂ ਇਸ ਤਰ੍ਹਾਂ ਟੁਕੜੇ ਕਰ ਲਏ ਛੋਟੇ ਛੋਟੇ, ਪਕੌੜਿਆਂ ਦੀ ਤਰ੍ਹਾਂ ਜਮਾਂ। ਤੇ ਇੱਧਰ ਲੈ ਲਏ ਜੀ ਆਪਾਂ ਆਲੂ। ਹੁਣ ਆਪਾਂ ਇਹਨਾਂ ਨੂੰ ਦੋਨਾਂ ਨੂੰ ਪਾ ਕੇ ਸਬਜ਼ੀ ਤਿਆਰ ਕਰਦੇ ਹਾਂ। ਨਾਲ ਪਾਉਂਦੇ ਹਾਂ ਜੀ ਆਪਾਂ ਪਾਣੀ। ਵਿੱਚ ਪਾਉਂਦੇ ਹਾਂ ਜੀ ਆਪਾਂ ਆਲੂ। ਉਸ ਤੋਂ ਬਾਅਦ ਸਾਨੂੰ ਜਦੋਂ ਤਿਆਰ ਹੋ ਗਈ ਨਾ ਜੀ ਸਬਜ਼ੀ, ਉਦੋਂ ਟਰਾਈ ਕਰਾਉਂਦੇ ਆ ਫਿਰ।